ਉਹ ਇਹ ਘਟਨਾ ਜੀ ਆਪਣਾ ਪਿੰਡ ਕੋਠੇ ਦੂਰਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਦੀ ਘਟਨਾ ਹੈ। ਸਾਨੂੰ ਤਕਰੀਬਨ ਸਾਢੇ ਕੁ ਅੱਠ ਵਜੇ ਪਤਾ ਲੱਗਿਆ ਸੀ ਇਸ ਘਟਨਾ ਦਾ। ਤੇ ਇਹ ਘਟਨਾ ਇਹ ਆ ਵੀ ਉੱਥੋਂ ਪਿੰਡ ਦਾ ਕੋਈ ਅਹ, ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿਣ ਵਾਲਾ ਕੋਈ ਅਹ, ਹੈਗਾ ਹੈ ਇਨਸਾਨ, ਜਿਹੜਾ ਕਿ ਸਵੇਰੇ ਅੰਮ੍ਰਿਤ ਵੇਲੇ ਤਕਰੀਬਨ ਛੇ ਕੁ ਵਜੇ ਸ਼ਰਾਬ ਪੀ ਕੇ ਸ਼ਰਾਬ ਅਹ, ਸ਼ਰਾਬੀ ਹਾਲਤ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਚਲਾ ਗਿਆ। ਦਰਬਾਰ ਸਾਹਿਬ ਦੇ ਵਿੱਚ ਉੱਥੇ ਸੰਗਤ ਵੀ ਸੀ ਨਗਰ ਦੀ ਕੁਛ, ਤੇ ਕੁਝ ਗੁਰਮੁਖ ਪਿਆਰੇ ਉੱਥੇ ਹਾਜ਼ਰ ਸੀ, ਤੇ ਗ੍ਰੰਥੀ ਸਿੰਘ ਦੇ ਨਾਲ ਜਾ ਕੇ ਉਹ ਹੱਥੋਂ ਪਾਈ ਵੀ ਹੋਇਆ ਤੇ ਅੰਦਰ ਵੜਨ ਦੀ ਉਹਨੇ ਗਾਂਹ ਆਪਣਾ ਜਿਹੜਾ ਕੈਬਨ ਹੁੰਦਾ ਹੈ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਦੇ ਉੱਤੇ ਵੜਨ ਦੀ ਕੋਸ਼ਿਸ਼ ਵੀ ਕੀਤੀ ਉਹਨੇ, ਪਰ ਉਹ ਗ੍ਰੰਥੀ ਸਿੰਘ ਦੀ ਹਿੰਮਤ ਦੇ ਨਾਲ ਤੇ ਕੁਝ ਨਗਰ ਦੇ ਗੁਰਮੁਖ ਪਿਆਰਿਆਂ ਦੇ ਸਹਿਯੋਗ ਦੇ ਨਾਲ ਵੀ ਜਿਹੜੀ ਕੋਈ ਘਟਨਾ ਵਾਪਰ ਗਈ ਸੀ ਉਹ ਨਹੀਂ ਵਾਪਰ ਸਕੀ ਤੇ ਉਸ ਨੂੰ ਰੋਕ ਲਿਆ ਗਿਆ ਹੈ। ਤੇ ਉਸ ਤੋਂ ਬਾਅਦ ਉਹਨੂੰ ਬਾਹਰ ਕੱਢਿਆ ਤੇ ਫਿਰ ਇਹਨਾਂ ਨੇ ਜਿਹੜੇ ਗੁਰਦੁਆਰਾ ਉਹ ਇਹ ਘਟਨਾ ਜੀ ਆਪਣਾ ਪਿੰਡ ਕੋਠੇ ਦੂਰਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਦੀ ਘਟਨਾ ਹੈ। ਸਾਨੂੰ ਤਕਰੀਬਨ ਸਾਢੇ ਕੁ ਅੱਠ ਵਜੇ ਪਤਾ ਲੱਗਿਆ ਸੀ ਇਸ ਘਟਨਾ ਦਾ। ਤੇ ਇਹ ਘਟਨਾ ਇਹ ਆ ਵੀ ਉੱਥੋਂ ਪਿੰਡ ਦਾ ਕੋਈ ਅਹ, ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿਣ ਵਾਲਾ ਕੋਈ ਅਹ, ਹੈਗਾ ਹੈ ਇਨਸਾਨ, ਜਿਹੜਾ ਕਿ ਸਵੇਰੇ ਅੰਮ੍ਰਿਤ ਵੇਲੇ ਤਕਰੀਬਨ ਛੇ ਕੁ ਵਜੇ ਸ਼ਰਾਬ ਪੀ ਕੇ ਸ਼ਰਾਬ ਅਹ, ਸ਼ਰਾਬੀ ਹਾਲਤ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਚਲਾ ਗਿਆ। ਦਰਬਾਰ ਸਾਹਿਬ ਦੇ ਵਿੱਚ ਉੱਥੇ ਸੰਗਤ ਵੀ ਸੀ ਨਗਰ ਦੀ ਕੁਛ, ਤੇ ਕੁਝ ਗੁਰਮੁਖ ਪਿਆਰੇ ਉੱਥੇ ਹਾਜ਼ਰ ਸੀ, ਤੇ ਗ੍ਰੰਥੀ ਸਿੰਘ ਦੇ ਨਾਲ ਜਾ ਕੇ ਉਹ ਹੱਥੋਂ ਪਾਈ ਵੀ ਹੋਇਆ ਤੇ ਅੰਦਰ ਵੜਨ ਦੀ ਉਹਨੇ ਗਾਂਹ ਆਪਣਾ ਜਿਹੜਾ ਕੈਬਨ ਹੁੰਦਾ ਹੈ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਦੇ ਉੱਤੇ ਵੜਨ ਦੀ ਕੋਸ਼ਿਸ਼ ਵੀ ਕੀਤੀ ਉਹਨੇ, ਪਰ ਉਹ ਗ੍ਰੰਥੀ ਸਿੰਘ ਦੀ ਹਿੰਮਤ ਦੇ ਨਾਲ ਤੇ ਕੁਝ ਨਗਰ ਦੇ ਗੁਰਮੁਖ ਪਿਆਰਿਆਂ ਦੇ ਸਹਿਯੋਗ ਦੇ ਨਾਲ ਵੀ ਜਿਹੜੀ ਕੋਈ ਘਟਨਾ ਵਾਪਰ ਗਈ ਸੀ ਉਹ ਨਹੀਂ ਵਾਪਰ ਸਕੀ ਤੇ ਉਸ ਨੂੰ ਰੋਕ ਲਿਆ ਗਿਆ ਹੈ। ਤੇ ਉਸ ਤੋਂ ਬਾਅਦ ਉਹਨੂੰ ਬਾਹਰ ਕੱਢਿਆ ਤੇ ਫਿਰ ਇਹਨਾਂ ਨੇ ਜਿਹੜੇ ਗੁਰਦੁਆਰਾ ਉਹ ਇਹ ਘਟਨਾ ਜੀ ਆਪਣਾ ਪਿੰਡ ਕੋਠੇ ਦੂਰਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਦੀ ਘਟਨਾ ਹੈ। ਸਾਨੂੰ ਤਕਰੀਬਨ ਸਾਢੇ ਕੁ ਅੱਠ ਵਜੇ ਪਤਾ ਲੱਗਿਆ ਸੀ ਇਸ ਘਟਨਾ ਦਾ। ਤੇ ਇਹ ਘਟਨਾ ਇਹ ਆ ਵੀ ਉੱਥੋਂ ਪਿੰਡ ਦਾ ਕੋਈ ਅਹ, ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿਣ ਵਾਲਾ ਕੋਈ ਅਹ, ਹੈਗਾ ਹੈ ਇਨਸਾਨ, ਜਿਹੜਾ ਕਿ ਸਵੇਰੇ ਅੰਮ੍ਰਿਤ ਵੇਲੇ ਤਕਰੀਬਨ ਛੇ ਕੁ ਵਜੇ ਸ਼ਰਾਬ ਪੀ ਕੇ ਸ਼ਰਾਬ ਅਹ, ਸ਼ਰਾਬੀ ਹਾਲਤ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਚਲਾ ਗਿਆ। ਦਰਬਾਰ ਸਾਹਿਬ ਦੇ ਵਿੱਚ ਉੱਥੇ ਸੰਗਤ ਵੀ ਸੀ ਨਗਰ ਦੀ ਕੁਛ, ਤੇ ਕੁਝ ਗੁਰਮੁਖ ਪਿਆਰੇ ਉੱਥੇ ਹਾਜ਼ਰ ਸੀ, ਤੇ ਗ੍ਰੰਥੀ ਸਿੰਘ ਦੇ ਨਾਲ ਜਾ ਕੇ ਉਹ ਹੱਥੋਂ ਪਾਈ ਵੀ ਹੋਇਆ ਤੇ ਅੰਦਰ ਵੜਨ ਦੀ ਉਹਨੇ ਗਾਂਹ ਆਪਣਾ ਜਿਹੜਾ ਕੈਬਨ ਹੁੰਦਾ ਹੈ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਦੇ ਉੱਤੇ ਵੜਨ ਦੀ ਕੋਸ਼ਿਸ਼ ਵੀ ਕੀਤੀ ਉਹਨੇ, ਪਰ ਉਹ ਗ੍ਰੰਥੀ ਸਿੰਘ ਦੀ ਹਿੰਮਤ ਦੇ ਨਾਲ ਤੇ ਕੁਝ ਨਗਰ ਦੇ ਗੁਰਮੁਖ ਪਿਆਰਿਆਂ ਦੇ ਸਹਿਯੋਗ ਦੇ ਨਾਲ ਵੀ ਜਿਹੜੀ ਕੋਈ ਘਟਨਾ ਵਾਪਰ ਗਈ ਸੀ ਉਹ ਨਹੀਂ ਵਾਪਰ ਸਕੀ ਤੇ ਉਸ ਨੂੰ ਰੋਕ ਲਿਆ ਗਿਆ ਹੈ। ਤੇ ਉਸ ਤੋਂ ਬਾਅਦ ਉਹਨੂੰ ਬਾਹਰ ਕੱਢਿਆ ਤੇ ਫਿਰ ਇਹਨਾਂ ਨੇ ਜਿਹੜੇ ਗੁਰਦੁਆਰਾ ਉਹ ਇਹ ਘਟਨਾ ਜੀ ਆਪਣਾ ਪਿੰਡ ਕੋਠੇ ਦੂਰਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਦੀ ਘਟਨਾ ਹੈ। ਸਾਨੂੰ ਤਕਰੀਬਨ ਸਾਢੇ ਕੁ ਅੱਠ ਵਜੇ ਪਤਾ ਲੱਗਿਆ ਸੀ ਇਸ ਘਟਨਾ ਦਾ। ਤੇ ਇਹ ਘਟਨਾ ਇਹ ਆ ਵੀ ਉੱਥੋਂ ਪਿੰਡ ਦਾ ਕੋਈ ਅਹ, ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿਣ ਵਾਲਾ ਕੋਈ ਅਹ, ਹੈਗਾ ਹੈ ਇਨਸਾਨ, ਜਿਹੜਾ ਕਿ ਸਵੇਰੇ ਅੰਮ੍ਰਿਤ ਵੇਲੇ ਤਕਰੀਬਨ ਛੇ ਕੁ ਵਜੇ ਸ਼ਰਾਬ ਪੀ ਕੇ ਸ਼ਰਾਬ ਅਹ, ਸ਼ਰਾਬੀ ਹਾਲਤ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਚਲਾ ਗਿਆ।
ਦਰਬਾਰ ਸਾਹਿਬ ਦੇ ਵਿੱਚ ਉੱਥੇ ਸੰਗਤ ਵੀ ਸੀ ਨਗਰ ਦੀ ਕੁਛ, ਤੇ ਕੁਝ ਗੁਰਮੁਖ ਪਿਆਰੇ ਉੱਥੇ ਹਾਜ਼ਰ ਸੀ, ਤੇ ਗ੍ਰੰਥੀ ਸਿੰਘ ਦੇ ਨਾਲ ਜਾ ਕੇ ਉਹ ਹੱਥੋਂ ਪਾਈ ਵੀ ਹੋਇਆ ਤੇ ਅੰਦਰ ਵੜਨ ਦੀ ਉਹਨੇ ਗਾਂਹ ਆਪਣਾ ਜਿਹੜਾ ਕੈਬਨ ਹੁੰਦਾ ਹੈ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਦੇ, ਉੱਥੇ ਵੜਨ ਦੀ ਕੋਸ਼ਿਸ਼ ਵੀ ਕੀਤੀ ਉਹਨੇ, ਪਰ ਉਹ ਗ੍ਰੰਥੀ ਸਿੰਘ ਦੀ ਹਿੰਮਤ ਦੇ ਨਾਲ ਤੇ ਕੁਝ ਨਗਰ ਦੇ ਗੁਰਮੁਖ ਪਿਆਰਿਆਂ ਦੇ ਸਹਿਯੋਗ ਦੇ ਨਾਲ ਵੀ ਜਿਹੜੀ ਕੋਈ ਘਟਨਾ ਵਾਪਰਨੀ ਸੀ ਉਹ ਨਹੀਂ ਵਾਪਰ ਸਕੀ ਤੇ ਉਸ ਨੂੰ ਰੋਕ ਲਿਆ ਗਿਆ ਹੈ। ਤੇ ਉਸ ਤੋਂ ਬਾਅਦ ਉਹਨੂੰ ਬਾਹਰ ਕੱਢਿਆ ਤੇ ਫਿਰ ਇਹਨਾਂ ਨੇ ਜਿਹੜੇ ਗੁਰਦੁਆਰਾ